ਸਰਕਾਰਾਂ ਨੂੰ ਮਾਫੀਆ ਹੀ ਚਲਾਉਂਦਾ ਆ ਰਿਹਾ ਹੈ, ਮੇਰਾ ਆਪਣਾ ਨਿੱਜੀ ਤਜਰਬਾ ਹੈ। ਉਹਨਾਂ ਨੇ ਕਿਹਾ ਕਿ ਤੁਸੀਂ
ਹੁਣ ਕਿੱਥੇ ਮਾਫੀਆ? ਹੁਣ ਵੀ ਮਾਫੀਆ ਵਰਕ ਕਰ ਰਿਹਾ।
ਮੇਰੀ ਗੱਲ ਤਾਂ ਸੁਣੋ। ਮੈਂ ਤਾਂ ਕਿਹਾ ਨਾ ਕਿ 2006 ਤੋਂ ਮੈਂ ਐਕਟਿਵਲੀ ਵੇਖਦਾ ਆ ਰਿਹਾ ਹਾਂ ਕਿ ਮਾਫੀਆ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਹਰ ਮਤਲਬ ਵਿੰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੈਠ ਬਣਾ ਗਿਆ ਹੈ। ਤਾਂ ਮੈਂ ਲੁਧਿਆਣੇ ਦੀ ਗੱਲ ਕਰ ਰਿਹਾ ਸੀ, ਜਦੋਂ ਕੈਪਟਨ ਸਾਹਿਬ ਆਏ ਨਾ ਤੇ ਪੰਜਾਬ ਨੂੰ 4 ਹਫ਼ਤੇ ਦੇ ਵਿੱਚ ਨਸ਼ਾ ਮੁਕਤ ਕਰਨਾ ਹੈ, ਇੱਕ ਐਸਟੀਐਫ ਬਣਾਇਆ, ਉਸ ਐਸਟੀਐਫ ਨੂੰ ਤੋੜ ਦਿੱਤਾ, ਉਹਦਾ ਨਾਂ ਕੁਝ ਹੋਰ ਕਰ ਦਿੱਤਾ ਗਿਆ, ਗੈਂਗਸਟਰ ਵਾਲਾ ਸੀਗਾ, ਓਕੂ ਕਰ ਦਿੱਤਾ ਗਿਆ ਔਰ ਐਸਟੀਐਫ ਡਰੱਗਸ ਵਾਸਤੇ ਬਣਾ ਦਿੱਤਾ ਗਿਆ। ਤੇ ਜਿਹੜੇ ਚੰਗੇ ਚੰਗੇ ਬਹੁਤ ਹੀ ਜਾਣੇ ਮਾਨੇ ਅਫਸਰ ਹੁੰਦੇ ਸੀ, ਕਈਆਂ ਨੂੰ ਤਾਂ ਸੈਂਟਰਲ ਡੈਪੂਟੇਸ਼ਨ ਤੋਂ ਵਾਪਿਸ ਲਿਆ ਕੇ ਬਣਾਇਆ ਗਿਆ ਕਿ ਇਹ ਤਾਂ ਬਹੁਤ ਘੈਂਟ ਅਫਸਰ ਨੇ ਜੀ, ਤਗੜੇ ਅਫਸਰ ਨੇ, ਇਹਨਾਂ ਨੇ ਨਸ਼ਾ ਖਤਮ ਕਰ ਦੇਣਾ ਹੈ। ਮੈਂ ਕਹਿ ਰਿਹਾ ਕਿ ਇਹ ਕੰਮ ਬਾਦਲ ਸਾਹਿਬ ਨੇ ਵੀ ਕੀਤਾ, ਅਕਾਲੀ ਦਲ ਦੀ ਸਰਕਾਰ ਨੇ, ਇਹ ਕੰਮ ਕਾਂਗਰਸ ਦੇ ਟਾਈਮ ਵੀ ਹੋਇਆ, ਕੈਪਟਨ ਸਾਹਿਬ ਨੇ ਕੀਤਾ। ਹੁਣ ਜੋ ਯੂਪੀ ਮਾਡਲ ਹੈ ਕਿ ਹਾਂ ਜੀ ਬੁਲਡੋਜ਼ਰ ਚਲਾ ਦਿਓ, ਲੇਕਿਨ ਦੇਖੋ ਇਹ ਸਮੱਸਿਆ ਦਾ ਸਮਾਧਾਨ ਨਹੀਂ ਹੈ। ਮਤਲਬ ਹਰ ਸਰਕਾਰ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਜਨਤਾ ਨੂੰ ਦਿਖਾਉਣ ਵਾਸਤੇ ਬਹੁਤ ਕੁਝ ਕੀਤਾ, ਲੇਕਿਨ ਇਹ ਸਮਾਧਾਨ ਨਹੀਂ ਹੈ। ਠੀਕ ਹੈ, ਕਿਉਂ ਨਹੀਂ ਹੈ ਕਿ ਇਹਦੇ ਵਿੱਚ ਵੀ ਦੇਖੋ ਜੋ ਛੋਟੇ ਛੋਟੇ ਲੋਕ ਹੁੰਦੇ ਨੇ ਜਿਨ੍ਹਾਂ ਦੀ ਕੋਈ ਹੈਸੀਅਤ ਨਹੀਂ ਹੈ ਸੁਸਾਇਟੀ ਦੇ ਵਿੱਚ, ਜੋ ਸਿਚੁਏਸ਼ਨ ਨੂੰ ਮੈਨੇਜ ਨਹੀਂ ਕਰ ਪਾਉਂਦੇ, ਉਹਨਾਂ ਦੇ ਖਿਲਾਫ ਤਾਂ ਐਕਸ਼ਨ ਹੋ ਜਾਂਦਾ ਹੈ। ਲੇਕਿਨ ਜੋ ਵੱਡੇ ਮਗਰਮੱਛ ਨੇ, ਉਹ ਕੀ ਕਰਦੇ ਨੇ? ਉਹ ਡੀ ਐਡਿਕਸ਼ਨ ਕੈਂਪ ਲਗਾਉਂਦੇ ਨੇ ਤੇ ਸਾਡੇ ਅਫਸਰ ਤੇ ਨੇਤਾ ਜਾ ਕੇ ਉਸ ਕੈਂਪ ਦੇ ਵਿੱਚ ਬੈਠਦੇ ਨੇ ਤੇ ਵੱਡੇ ਜਿਹੜੇ ਮਗਰਮੱਛ ਹੁੰਦੇ ਨੇ ਉਹਨਾਂ ਦੀ ਸ਼ਲਾਘਾ ਵੀ ਕਰਦੇ ਨੇ, ਬਹੁਤ ਹੀ ਸ਼ਿਸ਼ਟਾਚਾਰਪੂਰਵਕ, ਇਹ ਤਾਂ ਬਹੁਤ ਹੀ ਮਹਾਨ ਵਿਅਕਤੀ ਨੇ। ਕੰਮ ਉਹਨਾਂ ਦਾ ਨਸ਼ੇ ਦਾ ਹੈ, ਕਈ ਵਾਰੀ ਉਹ ਆਪ ਨਹੀਂ ਜਾਣਦੇ, ਉਹ ਸਪਾਂਸਰਸ਼ਿਪ ਉਹਨਾਂ ਦੀ ਹੋ ਜਾਂਦੀ ਹੈ। ਤੇ ਜੋ ਨਸ਼ੇ ਦੇ ਵੱਡੇ ਵੱਡੇ ਮਗਰਮੱਛ ਹੁੰਦੇ ਨੇ ਉਹ ਨਸ਼ਾ ਛੁਡਾਊ ਕੈਂਪ ਲਗਵਾਉਂਦੇ ਨੇ, ਡੀ ਐਡਿਕਸ਼ਨ ਕੈਂਪ ਜਾਂ ਹੋਰ ਜਾਗਰੂਕਤਾ ਕੈਂਪ ਲਗਵਾਉਂਦੇ ਨੇ, ਅਫਸਰਾਂ ਦੇ ਨਾਲ ਬੈਠਦੇ ਨੇ। ਤੇ ਛੋਟੇ ਛੋਟੇ ਲੋਕਾਂ ਦਾ ਤੁਸੀਂ ਘਰ ਮਤਲਬ ਉਜਾੜ ਕੇ ਮਿਲਣਾ ਕੁਝ ਨਹੀਂ ਹੈ।
ਕੀ ਸਮਝੋ ਇਹਨਾਂ ਨਸ਼ਾ ਨਹੀਂ ਖਤਮ ਹੋਏਗਾ?
ਨਹੀਂ, ਇਹਦੇ ਨਾਲ ਨਸ਼ਾ ਨਹੀਂ ਖਤਮ ਹੋਣਾ ਹੈ। ਦੇਖੋ, ਡਿਮਾਂਡ ਰਿਡਕਸ਼ਨ ਤੇ ਸਪਲਾਈ ਚੇਨ ਨੂੰ ਬ੍ਰੇਕ ਕਰਨਾ। ਹਮੇਸ਼ਾ ਨਸ਼ਾ ਜੇਕਰ ਖਤਮ ਕਰਨਾ ਹੈ ਨਾ, ਤੇ ਇੱਕ ਤਾਂ ਸਪਲਾਈ ਚੇਨ ਨੂੰ ਮਤਲਬ
ਪਰ ਉਹ ਕਿਵੇਂ ਖਤਮ ਹੋਏਗੀ? ਉਹ ਕਿਵੇਂ ਖਤਮ ਹੋਏਗੀ?
ਅਸੀਂ ਅੰਮ੍ਰਿਤਸਰ ਦੇ ਵਿੱਚ ਕੀਤਾ ਸੀ ਕਿ ਨਹੀਂ ਕੀਤਾ ਸੀ? ਕਰਕੇ ਦਿਖਾਇਆ ਹੈ। ਸਪਲਾਈ ਚੇਨ ਨੂੰ ਤੋੜਨਾ ਹੁੰਦਾ ਹੈ ਤੇ ਡਿਮਾਂਡ ਰਿਡਕਸ਼ਨ ਵੀ ਕਰਨਾ ਹੁੰਦਾ ਹੈ। ਔਰ ਇਹ ਪੁਲਿਸ ਦਾ ਵੀ ਕੰਮ ਹੈ, ਹੈਲਥ ਡਿਪਾਰਟਮੈਂਟ ਦਾ ਵੀ ਕੰਮ ਹੈ, ਐਨਜੀਓਜ਼ ਦਾ ਵੀ ਹੈ। ਇੱਕ ਸੰਮਿਲਿਤ ਪ੍ਰਯਾਸ ਦੇ ਨਾਲ ਹੁੰਦਾ ਹੈ ਤੇ ਸਿਸਟਮੈਟਿਕ ਤਰੀਕੇ ਦੇ ਨਾਲ ਚੱਲਣਾ ਹੁੰਦਾ ਹੈ। ਇਹ ਨਹੀਂ ਕਿ ਹਾਂ ਤੁਸੀਂ ਚਾਰ ਲੋਕਾਂ ਦਾ ਮਕਾਨ ਤੋੜ ਦਿਓ, ਉਹਦੇ ਨਾਲ ਨਸ਼ਾ ਨਹੀਂ ਖਤਮ ਹੋ ਸਕਦਾ। ਤੁਸੀਂ ਆਪੇ ਕਹੋ ਦੋ ਕਿ ਇਹ ਮਕਾਨ ਉਹਨਾਂ ਨੇ ਨਸ਼ੇ ਦੀ ਕਮਾਈ ਦੇ ਨਾਲ ਬਣਾਇਆ ਸੀ। ਹਾਂ, ਉਦੋਂ ਅਸੀਂ ਕਰਦੇ ਸੀ, ਅਸੀਂ ਉਸ ਮਕਾਨ ਨੂੰ ਸੀਲ ਕਰ ਦਿੰਦੇ ਸੀ। ਸੀਲ ਕਰਕੇ ਦਿੱਲੀ ਦੇ ਵਿੱਚ ਇੱਕ ਕੰਪੀਟੈਂਟ ਅਥਾਰਟੀ ਹੁੰਦੀ ਹੈ, ਉਹਨਾਂ ਨੂੰ ਅਸੀਂ ਰਿਪੋਰਟ ਕਰ ਦਿੰਦੇ ਸੀ ਕਿ ਸਾਨੂੰ ਪੂਰਾ ਪੁਲਿਸ ਨੂੰ ਯਕੀਨ ਹੈ ਕਿ ਇਹ ਜਿਹੜਾ ਮਕਾਨ ਹੈ ਜਾਂ ਇਹ ਪ੍ਰਾਪਰਟੀ ਹੈ, ਚਾਹੇ ਉਹ ਗੱਡੀ ਹੀ ਕਿਉਂ ਨਾ ਹੋਵੇ, ਕੋਈ ਵੀ ਚੀਜ਼, ਕਿ ਇਸ ਵਿਅਕਤੀ ਨੇ ਨਸ਼ੇ ਦੀ ਕਮਾਈ ਦੇ ਨਾਲ, ਅਵੈਧ ਕਮਾਈ ਦੇ ਨਾਲ ਇਸ ਮਕਾਨ ਨੂੰ ਜਾਂ ਇਸ ਪ੍ਰਾਪਰਟੀ ਨੂੰ ਬਣਾਇਆ ਹੈ। ਉਹ ਇਨਵੈਸਟੀਗੇਸ਼ਨ ਕਰਦੇ ਸੀ।
ਇਨਵੈਸਟੀਗੇਸ਼ਨ ਕਰਨ ਉਪਰੰਤ ਜੇਕਰ ਉਹਨਾਂ ਨੂੰ ਲੱਗਦਾ ਸੀ ਤਾਂ ਉਹਨੂੰ ਅਟੈਚ ਕਰ ਲੈਂਦੇ ਸੀ, ਤੇ ਜੇਕਰ ਮੰਨ ਲਓ ਉਹਨਾਂ ਨੂੰ ਲੱਗਦਾ ਸੀ ਕਿ ਨਹੀਂ, ਇਹ ਨਸ਼ੇ ਦੀ ਕਮਾਈ ਦੇ ਨਾਲ ਨਹੀਂ ਬਣਿਆ ਹੈ, ਤਾਂ ਉਹਨੂੰ ਮਤਲਬ ਉਹ ਛੱਡ ਦਿੰਦੇ ਸੀ। ਸਾਡਾ ਪਾਵਰ ਹੁੰਦਾ ਸੀ ਸੀਲ ਕਰਨਾ।
ਇਹ ਜਿਹੜਾ ਸਿਸਟਮ ਇਸ ਵੇਲੇ ਚੱਲ ਰਿਹਾ ਇਸ ਵੇਲੇ ਢਾਓ ਢਵਾਈ ਦਾ, ਇਹ ਸਿਸਟਮ ਕੀ ਸਮਝਦੇ ਹੋ ਠੀਕ ਹੈ? ਇੰਨਾ ਨਸ਼ਾ ਖਤਮ ਹੋ ਜਾਊਗਾ?
ਦੇਖੋ, ਜੋ ਲੋਕ ਕਰ ਰਹੇ ਨੇ ਉਹ ਤਾਂ ਠੀਕ ਸਮਝ ਕੇ ਹੀ ਕਰ ਰਹੇ ਨੇ। ਆਉਣ ਵਾਲੇ ਸਮਾਂ ਦੇ ਵਿੱਚ ਤੁਹਾਨੂੰ ਇਹਦਾ ਰਿਜ਼ਲਟ ਵੀ ਪਤਾ ਲੱਗ ਜਾਏਗਾ, ਲੇਕਿਨ ਮੈਂ ਸਮਝਦਾ ਹਾਂ ਕਿ ਇਸ ਦੇ ਨਾਲ ਨਸ਼ਾ ਨਹੀਂ ਖਤਮ ਹੋਣਾ ਹੈ, ਬਿਲਕੁਲ ਨਹੀਂ ਖਤਮ ਹੋਣਾ।
ਇੱਕ ਹੋਰ ਸਵਾਲ ਹੈ ਕਿ